ਆਯੋ ਪ੍ਰਧਾਨ ਜੀ ਜੀ ਕੀ ਹਾਲ ਹੈ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੇ ਆ ਜੀ ਪੰਜਾਬ ਰੋਡ 'ਤੇ ਪੰਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬੇ ਦਾ ਮੀਤ ਪ੍ਰਧਾਨ ਆ ਮੈਂ ਕਿ ਕੀ ਜੀ ਕਿਉਂ ਖੜਚਾਲ ਕਰਨੀ ਪਈ ਤੇ ਅੱਗੇ ਦਾ ਕੀ ਪ੍ਰੋਗਰਾਮ ਹੈ ਇਹ ਦੇਖੋ ਜੀ ਚੰਡੀਗੜ੍ਹ ਡੀਪੋ ਲਗਭਗ 3-4 ਦਿਨਾਂ ਤੋਂ ਬੰਦ ਹੈ ਜੀ ਉਹਨਾਂ ਦਾ ਓਵਰਟਾਈਮ ਦੇ ਸਬੰਧ ਵਿੱਚ ਰੌਲਾ ਹੀ ਸੋ ਕੁਝ ਰੈਡੀਸ਼ਨਾਂ ਦੇ ਵਿੱਚ ਜਿਹੜਾ ਓਵਰਟਾਈਮ ਸੀ ਉਹ ਘਟ ਦਿੱਤਾ ਜਾ ਰਿਹਾ ਸੀਗਾ ਤੇ ਇੱਕ ਵਾਰ ਪਿਛਲੇ 1 ਜੁਲਾਈ ਤੋਂ ਲੈ ਕੇ 9 ਜੁਲਾਈ ਤੱਕ ਸਾਡੇ ਹੈੱਡ ਆਫਸ ਦੇ ਵਿੱਚ ਅਧਿਕਾਰੀ ਬੈਠੇ ਜੀ ਉਥੇ ਲਗਭਗ ਸੈਂਪੀ ਬਣ ਗਈ ਸੀ ਸਕਾਰਿਆਂ ਦੇ ਸੈਨ ਹੋ ਗਏ ਸੀ ਪਰ ਓਵਰਟਾਈਮ ਲਾਗੂ ਨਹੀਂ ਕੀਤਾ ਗਿਆ ਤੇ ਬਾਰੇ ਫਿਰ ਜੈਂਕੀ ਉਹਦੇ ਵਿੱਚ ਤਰੁਪੀਆਂ ਪਾਈਆਂ ਗਈਆਂ ਸੀ ਜੀਐਮ ਦੇ ਕਹਿਣ ਨੀ ਨੀ ਪਟਿਆਲਾ ਨਹੀਂ ਬੰਦੀ ਇਕੱਲਾ ਚੰਡੀਗੜ੍ਹ ਡੀਪੂ ਬੰਦ ਹੈ ਅੱਗੇ ਸਾਡੇ ਮਾਨਯੋਗ ਜੀਐਮ ਸਾਹਿਬ ਬਾਕੀ ਹੋਰ ਜਿੰਨੇ ਵੀ ਉਹਨਾਂ ਦੇ ਡੀਪੋ ਦੇ ਅਧਿਕਾਰੀ ਆ ਉਹ ਸਾਰੇ ਲੱਗੇ ਹੋਏ ਆ ਜੀ ਪੱਤਰ ਵਗੈਰਾ ਚਿੱਠੀ ਵਗੈਰਾ ਬਣਾਉਣ ਵਾਸਤੇ ਉਮੀਦ ਕਰਦੇ ਆ ਵੀ ਛੇਤੀ ਫੈਸਲਾ ਹੋ ਕੇ ਆਵੇ ਤੇ ਅਸੀਂ ਆਪਣਾ ਡੀਪੂ ਜਿਹੜਾ ਚਲਵਾਈਏ ਕਰਵਾਈਏ ਜੇ ਨਹੀਂ ਆਉਂਦਾ ਲੈਟਰ ਤੇ ਫਿਰ ਅਸੀਂ ਪ੍ਰੋਟੈਸਟ ਕਰਨ ਵਾਸਤੇ ਮਜਬੂਰ ਹੋਵਾਂਗੇ ਫਿਰ ਜਿਹੜੇ ਨਾਲ ਦੇ ਡੀਪੂ ਨੇ ਜਾਂ ਹੋਰ ਡੀਪੂ ਨੇ ਪੀਆਰਟੀਸੀ ਦੇ ਲਗਭਗ ਉਹ ਵੀ ਫਿਰ ਬੰਦ ਵੱਲ ਜਾਣਗੇ ਜੀ ਨਾਮ ਕਿ ਲਵਣਾ ਮੇਰਾ ਗੁਰਪ੍ਰੀਤ ਸਿੰਘ ਜੀ ਜਿਹੜਾ ਸਟ੍ਰਾਈਕ ਲਈ ਗਿਆ ਦੋ ਸੁਖਮੇ ਦਿਨ ਲੀਕਾ ਮੇਰਾ ਇਹ ਸਾਡੀ ਸਰ 3 ਦਿਨ ਹੋ ਗਏ ਜਿਹੜੀ ਸਟ੍ਰਾਈਕ ਚੱਲ ਰਹੀ ਹੈ 28 ਤਰੀਕ ਦੀ ਸੋ ਪਿਛਲੇ 11 ਜੁਲਾਈ 2024 ਨੂੰ ਸਾਡੀ ਹੈੱਡ ਆਫਿਸ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ 6 TTI ਸਾਹਿਬ ਬੈਠੇ ਉਹਨਾਂ ਨੇ ਸਾਡੇ ਓਵਰਟਾਈਮ ਦੀ ਲਿਸਟਾ ਬਣਾਈਆਂ ਤੇ GM ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਲਾਗੂ ਕਰ ਦਾਂਗੇ ਪਰ ਚੰਡੀਗੜ੍ਹ ਡੀਪੂ ਦੇ ਜਨਰਲ ਮੈਨੇਜਰ ਮਨੀਂਦਰ ਪਾਲ ਸਿੱਧੂ ਜੀ ਨੇ ਅੱਜ ਤੱਕ ਉਹ ਲਾਗੂ ਨਹੀਂ ਕੀਤਾ ਦੁਬਾਰੇ ਫੇਰ ਸਾਡੀ ਸਟ੍ਰੈਕ ਹੋਈ 28 ਤਰੀਕ ਨੂੰ 12ਵੇਂ ਮਹੀਨੇ ਦੀ ਫੇਰ ਲਾਗੂ ਨਹੀਂ ਕੀਤਾ ਕਹਿੰਦਾ ਇਹਦੇ ਤਰੁੱਤੀਆਂ ਪਰ ਉਹ ਜਿਹੜੇ 2 TTI ਕੱਲ ਬਿਠਾਏ ਗਏ ਸੀ ਪਰਸੋਂ 2-3 ਦਿਨ ਹੋ ਗਏ ਸਾਡੇ ਨਾਲ ਬੈਠੇ ਆ ਉਹਨਾਂ ਨੇ ਤਰੁੱਤੀਆਂ ਦੂਰ ਕਰਦੀਆਂ ਜਿਹੜੀ ਲਿਸਟਾਂ ਪਹਿਲਾਂ ਬਣੀਆਂ ਸੀ ਉਹੀ ਲਿਸਟਾਂ ਦਾ ਸੇਵ ਓਵਰ ਟਾਈਮ ਕੱਢਿਆ ਗਿਆ ਪਰ ਚੰਡੀਗੜ੍ਹ ਡੀਪੂ ਦੇ ਜਰਨਲ ਮੈਨੇਜਰ ਵੱਲੋਂ ਸਾਨੂੰ ਓਵਰ ਟਾਈਮ ਨਾ ਦੇਣ ਦੇ ਪਤਾ ਨਹੀਂ ਕੀ ਚੱਕਰ ਹੈ ਉਹ ਓਵਰ ਟਾਈਮ ਦੇਣਾ ਨਹੀਂ ਚਾਹੁੰਦੇ ਅਸੀਂ 12 12 18 18 ਘੰਟੇ ਡਿਊਟੀ ਕਰਦੇ ਹਾਂ ਪਰ ਜਿੱਥੇ ਸਾਨੂੰ ਡਿਊਟੀ ਸਾਡੀ 8 ਘੰਟੇ ਬਣਦੀ ਹੈ 2 ਘੰਟੇ ਓਵਰ ਟਾਈਮ ਦਿੱਤਾ ਜਾਂਦਾ ਜਿਹੜਾ ਪਿਛਲੇ 6-7 ਘੰਟੇ ਓਵਰ ਟਾਈਮ ਹੈ ਉਹ ਚੰਡੀਗੜ੍ਹ ਡੀਪੂ ਵੱਲੋਂ ਸਾਡਾ ਖਾਇਆ ਜਾਂਦਾ ਸੋ ਇਸ ਦੇ ਵਿੱਚ ਵਿੱਚ ਸਾਡੇ ਸਾਡੇ ਸਾਰੇ ਵਰਕਰਾਂ ਵਿੱਚ ਰੋਸ ਹੈ ਰੋਸ ਕਰਕੇ ਹੁਣ ਅਸੀਂ ਦੇਖਦੇ ਹਾਂ 15-20 ਮਿੰਟ ਸਾਡੀ ਸੂਬਾ ਕਮੇਟੀ ਨੇ ਮੰਗੇ ਆ ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਡੀਪੂ ਜਰਨਲ ਮੈਨੇਜਰ ਦੇ ਘਰ ਵੱਲ ਕੁਝ ਕਰਾਂਗੇ ਜਿੱਦਾਂ ਸਾਡੀ ਸੂਬਾ ਕਮੇਟੀ ਕਹੂਗੀ ਉਵੇਂ ਕੁਝ ਕਰਾਂਗੇ ਤੇ ਆਪਦੇ ਹੱਕ ਲੈ ਕੇ ਰਾਂਗੇ ਤੇ ਸਾਡੀ ਆਮ ਜਨਤਾ ਤੋਂ ਵੀ ਅਸੀਂ ਮਾਫੀ ਮੰਗਦੇ ਆ ਵੀ ਸਾਡਾ ਪਰੇਸ਼ਾਨ ਕਰਨ ਦਾ ਕਿਸੇ ਨੂੰ ਕੋਈ ਤੁੱਕ ਨਹੀਂ ਜੋ ਕੁਝ ਕਰ ਰਹੀ ਆ ਚੰਡੀਗੜ੍ਹ ਡੀਪੂ ਦੀ ਮੈਨੇਜਮੈਂਟ ਕਰਾ ਰਹੀ ਆ ਸੋ ਸਾਡਾ ਦਿਲ ਕਰਦਾ ਜੇ ਸਾਨੂੰ ਪੂਰਾ ਹੱਕ ਮਿਲੇ ਤਾਂ ਅਸੀਂ ਆਪ ਗੱਡੀਆਂ ਚਲਾਵਾਂਗੇ ਆਪ ਤਿਆਰ ਖੜੇ ਆ ਗੱਡੀਆਂ ਚਲਾਉਣ ਵਾਸਤੇ ਪਰ ਕਿਤੇ ਨਾ ਕਿਤੇ ਸਾਡੇ ਜਰਨਲ ਮੈਨੇਜਰ ਸਾਹਿਬ ਨੂੰ ਇੱਕ ਤਸੀਹਦਾ ਨਹੀਂ ਵੀ ਗੱਡੀ ਪੀਆ ਆਰਟੀਸੀ ਦੀ ਗੱਡੀ ਚੱਲੇ ਸੋ ਚੰਡੀਗੜ੍ਹ ਪ੍ਰਿਸ਼ਟ ਜੀ